ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ Sdm ਦਫ਼ਤਰ ਦੇ ਵਿੱਚ ਖੜ੍ਹੇ ਹਾਂ ਅਤੇ ਉਹਦੀ ਬੈਕ ਸਾਈਡ 'ਤੇ ਹੈ ਨਾ, ਅਤੇ ਉੱਥੇ ਜਿਹੜੇ ਹੈਗੇ ਨੇ ਹਾਲਾਤ ਨੇ ਜਿਹੜੇ ਪਿੱਛੇ ਜਿਹੜੇ ਜਨਤਕ ਪਖਾਨਿਆਂ ਦੇ ਦੇਖਦੇ ਹਾਂ ਆਪਾਂ। ਅ, ਆਪਣੇ ਨਾਲ ਮੰਡਿਆਲਾ ਸਾਹਿਬ। ਮੰਡਿਆਲਾ ਸਾਹਿਬ, ਜੈ ਹਿੰਦ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਅੱਛਾ, ਜਿਹੜਾ ਆਪਾਂ ਇਹ ਹਾਲ ਦੇਖ ਰਹੇ ਹਾਂ ਇਹ ਜਨਤਕ ਪਖਾਨਿਆਂ ਦਾ, ਆਹ ਦਿਖਾ ਦਈਏ, ਸਮੈਲ ਇੱਥੇ ਤੱਕ ਮਾਰਦੀ ਆ। ਇਹ ਪਬਲਿਕ ਲਈ ਬਣਾਏ ਹੋਏ ਨੇ, ਸਮੈਲ ਇੱਥੇ ਤੱਕ ਮਾਰਦੀ ਆ, ਬੋਲਦਿਆਂ ਨੂੰ ਵੀ ਬਹੁਤ ਔਖਾ ਹੋ ਰਿਹਾ ਵਾ। ਤੁਸੀਂ ਇਹ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਸਰਕਾਰੀ ਅਦਾਰਿਆਂ 'ਚ ਆਮ ਲੋਕਾਂ ਦਾ ਕੋਈ ਦੇਖ ਰੇਖ ਜਾਂ ਆਮ ਲੋਕਾਂ ਨੂੰ ਕੋਈ ਅਹਿਮੀਅਤ ਹੈ ਕਿ ਨਹੀਂ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਵੀਰ ਸਿੰਘ ਮੰਡਿਆਲਾ, ਪ੍ਰਧਾਨ ਬਹੁਜਨ ਸਮਾਜ ਪਾਰਟੀ ਹਲਕਾ ਸਮਰਾਲਾ, ਕੋਆਰਡੀਨੇਟਰ ਜ਼ਿਲ੍ਹਾ ਲੁਧਿਆਣਾ। ਅੱਜ ਅ, ਇੱਥੇ ਕਿਸੇ ਮਸਲੇ 'ਚ ਆਏ ਹਾਂ ਆਪਣਾ Sdm ਸਾਹਿਬ ਖੰਨਾ ਤੋਂ। ਇੱਥੇ ਅਸੀਂ ਇੱਕ ਅ, ਜਿਹੜੀ ਆਮ ਜਨਤਕ ਬਾਥਰੂਮ ਬਣਿਆ ਹੋਇਆ ਹੈ ਤੇ ਮੈਂ ਇੱਥੇ ਪਿੱਛੇ ਆਇਆ।
ਇਹ ਜੁਡੀਸ਼ੀਅਲ ਕੰਪਲੈਕਸ ਵੀ ਹੈ ਨਾ ਇਹ?
ਤੇ ਜਿਹੜੇ ਹਾਂ, ਜੁਡੀਸ਼ੀਅਲ ਜੁਡੀਸ਼ੀਅਲ ਵੀ ਕੰਪਲੈਕਸ ਵੀ ਹੈਗਾ। ਤੇ ਜਦੋਂ ਇੱਥੇ ਆਏ, ਹਾਲਾਤ ਦੇਖੇ ਬਾਥਰੂਮ ਦੇ, ਕਿਸੇ ਨੂੰ ਪੁੱਛਿਆ ਮੈਂ ਇੱਥੇ ਬਾਥਰੂਮ ਕਿੱਥੇ, ਕਹਿੰਦੇ ਕਹਿੰਦੇ ਜੀ ਪਿੱਛੇ ਆ ਬਾਥਰੂਮ।
ਮਾੜਾ ਇੱਧਰ ਨਾਲ ਸਮੈਲ ਬਹੁਤ ਆਉਂਦੀ ਹੈ, ਇੱਧਰ ਨੂੰ ਆ ਜਾਓ।
ਜਦੋਂ ਇੱਥੇ ਦੇਖੇ ਹਾਲਾਤ, ਨਾ ਪਾਣੀ, ਨਾ ਪਾਣੀ ਦੀ ਕੋਈ ਟੂਟੀ। ਦੇਖੋ, ਮਤਲਬ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਪਹਿਲੀਆਂ ਸਰਕਾਰਾਂ ਬਣੀਆਂ ਜਦ ਵੀ ਇਹੀ ਹਾਲ ਸੀ, ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਅੱਜ ਵੀ ਇਹੀ ਹਾਲ ਆ। ਕੋਈ ਵਿਕਾਸ ਨਹੀਂ, ਕੋਈ ਕੁਛ ਨਹੀਂ, ਸਾਰਾ ਆਪਣੇ ਆਪਣੇ ਘ- ਘਰ ਭਰਨ 'ਤੇ ਲੱਗੇ ਹੋਏ ਨੇ। ਔਰ ਜਿਹੜੇ ਹਾਲਾਤ ਨੇ ਇੱਥੇ ਅ, ਜਨਤਕ ਜਿਹੜਾ ਬਾਥਰੂਮ ਆ, ਮੈਂ ਕਹਿੰਦਾ ਇੱਥੋਂ ਸੌ ਸੌ ਮੀਟਰ ਤੱਕ ਇੰਨੀ ਸਮੈਲ ਆਉਂਦੀ ਹੈ, ਖੜ੍ਹ ਨਹੀਂ ਹੁੰਦਾ। ਸੋ ਮੈਂ Sdm ਸਾਹਿਬ ਸਮ- ਖੰਨਾ ਨੂੰ ਬੇਨਤੀ ਕਰਾਂਗਾ ਔਰ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਇਹਦੇ ਹਾਲਾਤ ਦੇਖੋ, ਜਿਹੜੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੇ ਇੱਥੇ ਆਉਣਾ, ਇਹ ਤਾਂ ਬਿਮਾਰੀ ਦਾ ਘਰ ਬਣਿਆ ਪਿਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਸਰਕਾਰਾਂ ਪਹਿਲਾਂ ਵੀ ਆਈਆਂ, ਨਵੀਂ ਸਰਕਾਰ ਬਣਾਈ ਲੋਕਾਂ ਨੇ, ਬਦਲਾਅ ਆਹ ਬਦਲਾਅ ਦੇ ਵਿੱਚ ਵੀ ਕੋਈ ਬਦਲਾਅ ਨਹੀਂ ਹੋਇਆ, ਆਹ ਦੇਖਣ ਨੂੰ ਮਿਲਿਆ ਇੱਥੇ। ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਾਂਗਾ Sdm ਸਾਹਿਬ ਖੰਨਾ ਨੂੰ ਜਾਂ ਇੱਥੋਂ ਦੇ ਹੋਰ ਜਿਹੜਾ ਪ੍ਰਸ਼ਾਸਨ ਆ, ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਦੇਖੋ ਹਾਲਾਤ ਇੱਥੇ ਇੱਥੇ ਕੋਈ ਨਾ ਕੋਈ ਸਫਾਈ ਵਾਲਾ ਲਾ ਕੇ ਇਹਦਾ ਕੋਈ ਅ, ਬੰਦੋਬਸਤ ਕੀਤਾ ਜਾਵੇ, ਕੋਈ ਵਧੀਆ ਬੰਦੋਬਸਤ ਕੀਤਾ ਜਾਵੇ, ਕੋਈ ਪਾਣੀ ਦਾ ਬੰਦੋਬਸਤ ਕੀਤਾ ਜਾਵੇ। ਸੋ ਬਹੁਤ ਬੁਰਾ ਹਾਲ ਆ। ਸੋ ਧੰਨਵਾਦ ਜੀ।
ਜਿਵੇਂ ਆਪਾਂ ਕਹਿੰਦੇ ਵੀ ਤਾਂ ਸਭ ਪੜ੍ਹੇ ਲਿਖੇ ਮਤਲਬ ਹੈਗੇ ਨੇ, ਵਕੀਲ ਸਾਹਿਬਾਨ ਜਾਂ ਹੋਰ ਜਿਹੜੇ ਉੱਚੇ ਲੈਵਲ ਦੇ ਹੋਰ ਅਧਿਕਾਰੀ ਵੀ ਹੋਣਗੇ ਇੱਥੇ, ਅ, ਉਹ ਵੀ ਇਹਦੇ ਬਾਰੇ ਕਦੇ ਕੁਝ ਸੋਚਦੇ ਹੋਣਗੇ ਕਿ ਨਹੀਂ, ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨੈਤਿਕਤਾ ਬਣਦੀ?
ਉਹ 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 ਉਹਨਾਂ ਨੂੰ ਸੋਚਣ ਦੀ ਲੋੜ ਨਹੀਂ ਹੈ, ਕਿਉਂ ਜੀ ਉਹਨਾਂ ਦੇ ਆਪਣੇ ਜਿਹੜੇ ਟੋਇਲਟ ਬਾਥਰੂਮ ਬਣੇ ਨੇ, ਬੜੇ ਆਲੀਸ਼ਾਨ ਬਣੇ ਨੇ। ਅਫਸਰਾਂ ਦੇ ਤੁਹਾਨੂੰ ਪਤਾ ਹੀ ਹੈ ਵੀ ਮਾੜੇ ਹੁੰਦੇ ਹੀ ਨਹੀਂ ਹੈ। ਉਹਨਾਂ ਨੂੰ ਜਨਤਾ ਬਾਰੇ ਕੀ ਸੋਚਣ ਦੀ ਲੋੜ ਆ? ਚਾਹੋ ਜੋ ਵੀ ਇੱਥੇ ਦਾ ਸਟਾਫ ਆ, ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਾਂ ਵੀ ਉਹ ਇੱਥੇ ਮੈਨੂੰ ਇੱਕ ਮਿੰਟ ਖੜ੍ਹ ਕੇ ਦਿਖਾ ਦੇਣ, ਕੋਲ ਖੜ੍ਹ ਕੇ ਦਿਖਾ ਦੇਣ ਵੀ ਹਾਲਾਤ ਇਹ ਨੇ। ਸੋ ਇਸ ਕਰਕੇ ਮੈਂ ਇਹੀ ਕਹਾਂਗਾ ਵੀ ਉਹਨਾਂ ਦੇ ਆਪਣੇ ਬਾਥਰੂਮ ਵਧੀਆ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਜਿਹੜੀ ਆਮ ਜਨਤਾ, ਉਹਨਾਂ ਦਾ ਇਹ ਹਾਲ ਆ। ਦੁਬਾਰਾ ਮੈਂ ਤੁਹਾਨੂੰ ਫੇਰ ਬੇਨਤੀ ਕਰਾਂ ਵੀ ਦਿਖਾ ਦਿਓ ਇੱਕ ਵਾਰੀ ਸਾਰੀ ਸੰਗਤ ਨੂੰ ਇਹ ਵੀ ਹਾਲਾਤ ਕੀ ਨੇ ਇੱਥੇ ਬਾਥਰੂਮ ਦੇ।
ਉਹਦੇ ਨੇੜੇ ਜਾਣਾ ਬਹੁਤ ਔਖਾ ਲੱਗ ਰਿਹਾ ਜੀ,
ਤਾਂ ਨੇੜੇ ਜਾਣਾ ਵੀ ਬੜਾ ਮੁਸ਼ਕਲ ਲੱਗਦਾ, ਕੋਲ ਵੀ ਨਹੀਂ ਜਾ ਹੁੰਦਾ ਉਹਦੇ। ਸੋ ਇਸ ਕਰਕੇ ਮੈਂ ਇਹੀ ਦੁਬਾਰਾ ਬੇਨਤੀ ਕਰਾਂਗਾ ਵੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, Sdm ਸਾਹਿਬ ਨੂੰ, Sdm ਸਾਹਿਬ ਨੂੰ ਵੀ ਇਹਦੇ ਬਾਰੇ ਕੋਈ ਧਿਆਨ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬੁਰਾ ਹਾਲ ਆ।